ਸੁਖਬੀਰ ਬਾਦਲ ਦੇ ਮੁੰਡੇ ਅਨੰਤਵੀਰ ਸਿੰਘ ਦੀ ਇੱਕ ਵੀਡੀਓ ਐਨੀ ਦਿਨੀ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ 'ਚ ਉਹ ਇੱਕ ਸਪੀਚ ਦੇ ਰਹੇ ਨੇ ਤੇ ਉਹਨਾਂ ਦੇ ਪੰਜਾਬੀ ਬੋਲਣ ਦੇ ਸਟਾਈਲ ਨੂੰ ਲੈ ਕੇ ਬੜੇ ਜ਼ਿਆਦਾ ਲੋਕ ਟਿੱਪਣੀਆਂ ਕਰ ਰਹੇ ਨੇ ਕਿ ਮੁੰਡੇ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ। ਹਾਲਾਂਕਿ ਵੀਡੀਓ ਨਵੀਂ ਹੈ ਜਾਂ ਪੁਰਾਣੀ, ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਵੀਡੀਓ 'ਚ ਅਨੰਤਵੀਰ ਸਿੰਘ ਸਪੀਚ ਬੜੀ ਹੌਲੀ-ਹੌਲੀ ਦਿੰਦੇ ਨੇ, ਜਿਹਦੇ ਚੱਲਦੇ ਬੜੇ ਜ਼ਿਆਦਾ ਲੋਕ ਕਹਿ ਰਹੇ ਨੇ ਕਿ ਮੁੰਡੇ ਨੂੰ ਪੰਜਾਬੀ ਚੰਗੀ ਤਰ੍ਹਾਂ ਬੋਲਣੀ ਨਹੀਂ ਆਉਂਦੀ, ਕਿਉਂਕਿ ਦੋਸਤੋ, ਭਗਵੰਤ ਮਾਨ ਵੀ ਅਕਸਰ ਬਾਦਲ ਪਰਿਵਾਰ ਤੇ ਇਸ ਗੱਲ ਨੂੰ ਲੈ ਕੇ ਤਵਾ ਲਾਉਂਦੇ ਰਹਿੰਦੇ ਨੇ ਕਿ ਇਹਨਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਇਹ ਵੱਡਿਆਂ ਸਕੂਲਾਂ 'ਚ ਪੜ੍ਹੇ ਨੇ। ਇੱਕ ਵਾਰ ਲਾਈਵ ਸਪੀਚ ਦੌਰਾਨ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਸੁਖਬੀਰ ਬਾਦਲ ਨੂੰ ਡੇਢ ਕਿੰਨਾ ਹੁੰਦਾ, ਢਾਈ ਕਿੰਨੇ ਹੁੰਦੇ ਨੇ ਇਹ ਵੀ ਨਹੀਂ ਪਤਾ, ਇਹ ਸਾਢੇ ਇੱਕ ਕਹੇਗਾ ਜਾਂ ਸਾਢੇ ਦੋ ਕਹੇਗਾ। ਤਾਂ ਉਸ ਚੀਜ਼ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਮਰਥਕ ਲਗਾਤਾਰ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ ਤੇ ਮੁੰਡੇ ਦੀ ਸਪੀਚ ਸੁਣ ਕੇ ਹੱਸ ਵੀ ਰਹੇ ਨੇ। ਆਓ ਅੱਗੇ ਤੁਸੀਂ ਵੀ ਇਹ ਕਲਿੱਪ ਜ਼ਰੂਰ ਵੇਖੋ।
ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਚੰਗੇ ਭਵਿੱਖ ਲਈ ਇੱਕ ਇੱਕ ਕੀਮਤੀ ਵੋਟ ਪਾ ਕੇ ਮਜ਼ਬੂਤ ਸਰਕਾਰ ਬਣਾਈਏ, ਤਾਂ ਪੰਜਾਬ ਫਿਰ ਤੋਂ ਤਰੱਕੀ ਦੀ ਰਫ਼ਤਾਰ ਫੜ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਹਾਲਾਂਕਿ ਭਗਵੰਤ ਮਾਨ ਦੀ ਸਪੀਚ ਦਾ ਮੁਕਾਬਲਾ ਤਾਂ ਚਲੋ ਕੋਈ ਵੀ ਨਹੀਂ ਕਰ ਸਕਦਾ, ਪਰ ਜਿਸ ਤਰ੍ਹਾਂ ਮੁੰਡੇ ਵੱਲੋਂ ਰੋਕ-ਰੋਕ ਕੇ ਗੱਲਾਂ ਕਹੀਆਂ ਗਈਆਂ ਨੇ, ਇਹਦੇ ਬਾਰੇ 'ਚ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ।